ਹਾਂਜੀ, ਇਹ ਜੋ ਵੀ ਸਾਡੀ ਰਚਨਾ ਹੈ ਸਿਮਰਜੀਤ ਮੈਡਮ ਦੀ ਲਿਖੀ ਹੋਈ ਹੈ ਤੇ ਗਾਵਾਂਗੇ ਅਸੀਂ ਦੋਨੇ ਹੀ। ਤੇ ਜਿਵੇਂ ਵੀ ਬਟਵਾਰਾ ਹੋਇਆ ਸੀ ਸੰਤਾਲੀ ਦਾ, ਉਹਦੇ ਬਾਬਤ ਕਵੀ ਗੀਤ ਹੈ ਵੀ ਕਿਸ ਤਰ੍ਹਾਂ ਕੀ ਹੋਇਆ, ਉਹ ਤੁਹਾਨੂੰ ਗੀਤ ਤੋਂ ਪਤਾ ਲੱਗ ਜਾਏਗਾ।
ਲਹਿੰਦੇ ਵਾਲੇ ਪਾਸੇ ਤੋਂ ਮੇਰੇ ਪਿਆਰੇ ਵੀਰੋ ਭੈਣੋ, ਗੱਲ ਮੁੱਦਤ ਤੋਂ ਦਿਲ ਦੀ ਅੱਜ ਮੈਂ ਰੁਕ ਨਹੀਂ ਸਕਦੀ ਕਹਿਣੋ। ਪੌਣੀ ਸਦੀ ਹੈ ਗੁਜ਼ਰ ਗਈ, ਹੁਣ ਨਾ ਕਰੀਏ ਹੋਰ ਕੁਵੇਲਾ। ਅਟਾਰੀ ਦੀ ਹੱਦ ਤੇ ਵੇ ਆਜੋ ਲਾਈਏ ਸਾਂਝਾ ਮੇਲਾ। ਅਟਾਰੀ ਦੀ ਹੱਦ ਤੇ ਵੇ ਆਜੋ ਲਾਈਏ ਸਾਂਝਾ ਮੇਲਾ। ਸਿਆਸਤ ਦੀਆਂ ਚਾਲਾਂ ਨੇ ਸਾਡੇ ਅੱਖੀਂ ਕੱਟਾ ਪਾਇਆ, ਚੰਦਰੇ ਬਟਵਾਰੇ ਨੇ ਸਾਨੂੰ ਵੱਖੋ ਵੱਖ ਕਰਾਇਆ। ਨਫ਼ਰਤ ਨੇ ਇੰਜ ਖਾ ਲਿਆ ਜੀਕਣ ਫਸਲ ਨੂੰ ਖਾਂਦਾ ਤੇਲਾ। ਵਾਗੇ ਦੀ ਹੱਦ ਤੇ ਵੇ ਆਜੋ ਲਾਈਏ ਸਾਂਝਾ ਮੇਲਾ। ਅਟਾਰੀ ਦੀ ਹੱਦ ਤੇ ਵੇ ਆਜੋ ਲਾਈਏ ਸਾਂਝਾ ਮੇਲਾ। ਆਪ ਭਾਈ ਭਾਈ ਹਾਂ, ਆਜੋ ਰਲ ਮਿਲ ਆਪਾਂ ਰਹੀਏ। ਕੀ ਖੱਟਿਆ ਅੱਡ ਹੋ ਕੇ, ਆਜੋ ਇੱਕ ਥਾਂ ਆਪਾਂ ਬਈਏ। ਸਾਂਝਾ ਤੇ ਪਿਆਰਾਂ ਦਾ ਲਿਆਈਏ ਦੌਰ ਕੋਈ ਨਵਾਂ ਨਵੇਲਾ। ਵਾਗੇ ਦੀ ਹੱਦ ਤੇ ਵੇ ਆਜੋ ਲਾਈਏ ਸਾਂਝਾ ਮੇਲਾ। ਅਟਾਰੀ ਦੀ ਹੱਦ ਤੇ ਵੇ ਆਜੋ ਲਾਈਏ ਸਾਂਝਾ ਮੇਲਾ। ਭਾਗਾਂ ਨਾਲ ਮਿਲੀ ਜ਼ਿੰਦਗੀ ਜੱਗ ਤੇ ਵਾਰ ਵਾਰ ਨਹੀਂ ਆਉਣਾ। ਜੇ ਪਾਰ ਪਾ ਕੇ ਜਿਉ ਜਿਉਣਾ ਤਾਂ ਸੱਜਣੋ ਕਾਹਦਾ ਹੈ ਉਹ ਜਿਊਣਾ। ਕੱਢ ਵੈਰ ਮਨਾਂ ਚੋਂ ਏ, ਕਰੀਏ ਆਪਣਾ ਜਨਮ ਸੁਹੇਲਾ। ਵਾਗੇ ਦੀ ਹੱਦ ਤੇ ਵੇ ਆਜੋ ਲਾਈਏ ਸਾਂਝਾ ਮੇਲਾ। ਅਟਾਰੀ ਦੀ ਹੱਦ ਤੇ ਵੇ ਆਜੋ ਲਾਈਏ ਸਾਂਝਾ ਮੇਲਾ।
ਆ ਵਾਦਾ ਕਰ ਲਈਏ ਹੁਣ ਨਾ ਆਪੇ ਵਿੱਚ ਹੈ ਲੜਨਾ, ਦੁੱਖ ਸੁੱਖ ਦੇ ਵੇਲੇ ਵੇ ਇੱਕ ਦੂਜੇ ਦੇ ਨਾਲ ਹੈ ਖੜਨਾ। ਅਸੀਂ ਆਈਏ ਬਸ ਭਰ ਕੇ, ਤੁਸੀਂ ਵੀ ਆਇਓ ਭਰ ਕੇ ਠੇਲਾ, ਵਾਗੇ ਦੀ ਹੱਦ ਤੇ ਵੇ ਆਜੋ ਲਾਈਏ ਸਾਂਝਾ ਮੇਲਾ। ਅਟਾਰੀ ਦੀ ਹੱਦ ਤੇ ਵੇ ਆਜੋ ਲਾਈਏ ਸਾਂਝਾ ਮੇਲਾ।
ਸੁਣੋ
ਸਿਆਸਤਦਾਨੋ ਵੇ, ਤੁਸੀਂ ਵੀ ਬੰਦੇ ਹੁਣ ਬਣ ਜਾਓ, ਸਾਨੂੰ ਮਿਲਣੇ ਗਿਲਣੇ ਤੋਂ ਹਾੜਾ ਐਨਾ ਨਾ ਤਰਸਾਓ। ਇਹਨਾਂ ਵੀਜ਼ੇ ਬੂਜ਼ਿਆਂ ਦਾ ਸਿਮਰ ਹੁਣ ਕਰ ਦਿਓ ਖਤਮ ਝਮੇਲਾ। ਵਾਗੇ ਦੀ ਹੱਦ ਤੇ ਵੇ ਆਜੋ ਲਾਈਏ ਸਾਂਝਾ ਮੇਲਾ। ਅਟਾਰੀ ਦੀ ਹੱਦ ਤੇ ਵੇ ਆਜੋ ਲਾਈਏ ਸਾਂਝਾ ਮੇਲਾ, ਆਜੋ ਲਾਈਏ ਸਾਂਝਾ ਮੇਲਾ, ਆਜੋ ਲਾਈਏ ਸਾਂਝਾ ਮੇਲਾ। ਧੰਨਵਾਦ ਜੀ।
ਬਹੁਤ ਵਧੀਆ ਜੀ। ਤੁਸੀਂ ਭਰ ਕੇ ਲਾਇਓ ਠੇਲਾ, ਤੇ ਉਹ ਠੇਲਾ ਕਿਉਂ ਲਿਆਉਣਗੇ?
ਉਹਨਾਂ ਦੇ ਠੇਲੇ ਮੈਨੂੰ ਬਹੁਤ ਸੋਹਣੇ ਲੱਗਦੇ ਆ।
ਆਪਣਾ ਠੇਲਾ ਵੀ ਤਾਂ ਹੋਣਾ ਚਾਹੀਦਾ।
ਨਹੀਂ, ਆਪਣੇ ਠੇਲੇ ਉਹਨੇ ਰੰਗ ਬਰੰਗੇ ਨਹੀਂ ਹੈਗੇ, ਉਹ ਠੇਲੇ।
ਉਹਨੂੰ ਕਹੋ ਤੁਸੀਂ ਲੈ ਆਇਓ ਬਸ ਭਰ ਕੇ, ਅਸੀਂ ਲਿਆਵਾਂਗੇ ਆਪਣਾ ਠੇਲਾ।
ਨਹੀਂ, ਮੈਨੂੰ ਉਹਨਾਂ ਦੇ ਠੇਲੇ।
ਸਾਡੇ ਕੋਲ ਸੇਵਾ ਹੀ ਚਾਹੀਦੀ ਹੈ, ਨਾਚ ਕੇ ਰੱਖਿਆ। ਸ- ਸਾਰਿਆਂ ਨੂੰ ਜੀ ਪਿਆਰ ਤੇ ਸਤਿਕਾਰ ਭਰਪੂਰ ਸਤਿ ਸ੍ਰੀ ਅਕਾਲ ਜੀ। ਭੁੱਖੇ ਜਿਸਮ ਦੇ ਮਿਲਦੇ ਨੇ ਇਥੇ ਲੋਕ ਲੱਖਾਂ, ਭੁੱਖਾ ਪਿਆਰ ਦਾ ਮਿਲੇ ਓ ਰੱਬਾ ਘੱਲ ਦੇਵੀਂ। ਭੁੱਖੇ ਜਿਸਮ ਦੇ ਮਿਲਦੇ ਨੇ ਇਥੇ ਲੋਕ ਲੱਖਾਂ, ਭੁੱਖਾ ਪਿਆਰ ਦਾ ਮਿਲੇ ਨਾ ਮੈਂ ਲੱਭ ਥੱਕੀ। ਭੁੱਖਾ ਪਿਆਰ ਦਾ ਮਿਲੇ ਓ ਰੱਬਾ ਘੱਲ ਦੇਵੀਂ, ਬਾਰੀ ਦਿਲ ਦੀ ਉਹਦੇ ਲਈ ਮੈਂ ਖੋਲ ਰੱਖੀ। ਕੋਈ ਮਹਿਰਮ ਦਿਲ ਦਾ ਮਿਲਦਾ ਨਾ, ਵਿਹੜਾ ਦਿਲ ਦਾ ਜਿਸ ਬਿਨ ਖਿਲਦਾ ਨਾ। ਪਾਗਲ ਵਕੜੀ ਘੁੱਟ ਕੇ ਮੈਨੂੰ ਸੀਨੇ ਵਿੱਚ ਲਕੋ ਲੈਂਦਾ, ਮੈਂ ਵੀ ਉਹਦੀ ਹੋ ਜਾਂਦੀ ਜੇ ਉਹ ਵੀ ਮੇਰਾ ਹੋ ਜਾਂਦਾ। ਸਾਲ ਸੋਲ੍ਹਵੇਂ ਚ ਮਚੀ ਦੁਹਾਈ ਏ, ਮੇਰੀ ਜਾਨ ਲਬਾਂ ਤੇ ਆਈ ਏ। ਪੋਲਾ ਪਟਕਾਇਆ ਕਿਧਰੋਂ ਮੇਰੇ ਰਸ ਲਬਾਂ ਵਿੱਚ ਚੋ ਜਾਂਦਾ, ਮੈਂ ਵੀ ਉਹਦੀ ਹੋ ਜਾਂਦੀ ਜੇ ਉਹ ਵੀ ਮੇਰਾ ਹੋ ਜਾਂਦਾ।
ਰਾਤੀ ਸੁਪਨੇ 'ਚ ਚੋਰੀ ਆਉਂਦਾ ਓ, ਅੱਖਾਂ ਖੋਲਾਂ ਨਾ ਫੇਰ ਤੇ ਆਉਂਦਾ ਓ। ਲੈ ਕੇ ਧਾਗਾ ਪਿਆਰਾਂ ਦਾ ਮੇਰੇ ਹੰਝੂਆਂ ਦਾ ਹਾਰ ਪਰੋ ਜਾਂਦਾ। ਮੈਂ ਵੀ ਉਹਦੀ ਹੋ ਜਾਂਦੀ ਜੇ ਉਹ ਵੀ ਮੇਰਾ ਹੋ ਜਾਂਦਾ। ਕਮੀ ਆਸ਼ਿਕ ਚੱਕਰ ਲਾਉਂਦੇ ਨੇ, ਨਾ ਉਹ ਬੰਨ ਮੇਰੇ ਨੂੰ ਪਾਉਂਦੇ ਨੇ। ਕਮੀ ਆਸ਼ਿਕ ਚੱਕਰ ਲਾਉਂਦੇ ਨੇ, ਨਾ ਮਨ ਮੇਰੇ ਨੂੰ ਪਾਉਂਦੇ ਨੇ। ਲਾਭ ਜਿਹਾ ਜੇ ਮਿਲ ਜਾਂਦਾ ਵਿੱਚ ਆਪਾ ਜੀ ਦੇ ਖੋ ਜਾਂਦਾ। ਮੈਂ ਵੀ ਉਹਦੀ ਹੋ ਜਾਂਦੀ ਜੇ ਉਹ ਵੀ ਮੇਰਾ ਹੋ ਜਾਂਦਾ। ਮੋਰ ਸਾਉਣ ਚ ਪੈਲਾਂ ਪਾਉਂਦੇ ਨੇ, ਮੋਰ ਸਾਉਣ ਚ ਪੈਲਾਂ ਪਾਉਂਦੇ ਨੇ, ਕੁੜੀਆਂ ਦੇ ਜੀ ਲਲਚਾਉਂਦੇ ਨੇ। ਗਿੱਧਾ ਭੰਗੜਾ, ਗਿੱਧਾ ਭੰਗੜਾ ਮੈਂ ਵੀ ਪਾ ਲੈਂਦੀ ਜੇ ਮੇਰੇ ਵੱਲ ਖਲੋ ਜਾਂਦਾ। ਭਰ ਦਿੰਦਾ ਲਾਭ ਹੁੰਗਾਰਾ ਜੇ, ਭਰ ਦਿੰਦਾ ਲਾਭ ਹੁੰਗਾਰਾ ਜੇ ਪਿੰਡ ਲਹਿਲੀ ਵਾਸਾ, ਪਿੰਡ ਲਹਿਲੀ ਵਾਸਾ ਹੋ ਜਾਂਦਾ। ਹੋ ਜਾਂਦਾ ਨੀ ਹੋ ਜਾਂਦਾ ਮੇਰੇ ਦਿਲ ਦਾ ਜਾਨੀ ਹੋ ਜਾਂਦਾ।
ਵਾਹ ਜੀ ਵਾਹ, ਬਹੁਤ ਅੱਛਾ। ਦਿਲ ਦਾ ਜਾਨੀ ਆ ਜਾਂਦਾ, ਦਿਲ ਦਾ ਜਾਨੀ ਆ ਜਾਂਦਾ।
ਇਹ ਸਨ ਲਾਭ ਸਿੰਘ ਲਹਿਲੀ ਸਾਹਿਬ। ਜਿਵੇਂ ਪਿੰਡਾਂ ਦੇ ਅਖਾੜੇ ਹੁੰਦੇ ਆ ਨਾ, ਇਹਨਾਂ ਨੇ ਉਹ ਰੂਪ ਪੇਸ਼ ਕੀਤਾ।